ਬਾਅਦ, ਠੀਕ ਹੈ ਜੀ। ਤੇ ਜਲੰਧਰ ਫਿਲੌਰ, ਜਲੰਧਰ ਜ਼ਿਲ੍ਹੇ ਦੇ ਵਿੱਚ ਤਹਿਸੀਲ ਫਿਲੌਰ ਦੇ ਵਿੱਚ ਖੜ੍ਹੇ ਹਾਂ ਆਪਾਂ, ਠੀਕ ਹੈ ਜੀ। ਤੇ ਪੇਪਰ ਰੱਖਣ ਆਏ ਆ। ਰਸ਼ ਦੇਖੋ ਕਿੰਨਾ ਆ ਪੰਚੀ ਦੇ, ਸਰਪੰਚੀ ਦੇ। ਅੱਗੇ ਵੜ ਕੇ ਭਾਜੀ, ਠੀਕ ਹੈ ਜੀ। ਰਸ਼ ਤੁਹਾਡੇ ਸਾਹਮਣੇ ਹੀ ਆ, ਕਚਹਿਰੀਆਂ ਦੇ ਵਿੱਚ ਵੀਰੋ ਆਏ ਆ, ਠੀਕ ਹੈ ਜੀ। ਤੇ ਰਸ਼ ਪੂਰਾ ਆ। ਆਹ ਭਾਈ ਅੰਦਰ ਵੜ ਕੇ ਨਾਲੇ ਇੱਦਾਂ ਮੁੜ ਜਾਓ, ਮੋਹਰੇ ਖੜੇ ਆ ਸਾਹਮਣੇ ਹੀ, ਠੀਕ ਹੈ ਜੀ। ਕਚਹਿਰੀਆਂ ਦੇ ਵਿੱਚ ਆਏ ਆ ਪੇਪਰ ਰੱਖਣ, ਰਸ਼ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਇੱਧਰ ਵੀ ਰਸ਼ ਬਹੁਤ ਜ਼ਿਆਦਾ, ਠੀਕ ਹੈ ਜੀ, ਹੱਦੋਂ ਵੱਧ ਰਸ਼ ਆ, ਹਨਾ। ਸਾਗਰ ਹੁਣ ਲੈ ਕੇ ਆ ਗਏ ਫੈਂਟਾ, ਇੱਧਰ ਪੇਪਰ ਵਗੈਰਾ ਭਰਦੇ ਆ, ਠੀਕ ਹੈ ਜੀ। ਤੇ ਕਚਹਿਰੀਆਂ ਦੇ ਵਿੱਚ ਹੂੰ ਬੜੇ ਚਿਰ ਬਾਅਦ ਲਾਈਵ ਹੋਏ ਆ, ਲਾਈਵ ਕਦੇ ਹੋਏ ਨਹੀਂ ਆਪਾਂ, ਬਹੁਤ ਚਿਰ ਬਾਅਦ, ਜਾਣੀ ਕਿ ਦੋ ਤਿੰਨਾਂ ਮਹੀਨਿਆਂ ਬਾਅਦ ਲਾਈਵ ਹੋਏ ਆ ਆਪਾਂ, ਠੀਕ ਹੈ ਜੀ। ਤੇ ਰਸ਼ ਬਾਰੇ ਪ੍ਰੋਬਲਮ ਆ ਰਹੀ ਆ। ਹੂੰ
ਚਾਚੀ ਭੁੱਖ ਲੱਗ ਗਈ ਤੁਹਾਨੂੰ?
ਠੀਕ ਹੈ ਜੀ। ਆਹ ਸਾਰੀਆਂ ਗੱਡੀਆਂ ਖੜੀਆਂ, ਹੂੰ ਸਾਰੇ ਪੇਪਰ ਰੱਖਣ ਆ ਰਹੇ ਆ ਸਰਪੰਚੀ ਪੰਚੀ ਦੇ, ਠੀਕ ਹੈ ਜੀ। ਤੇ ਰਸ਼ ਤੁਹਾਡੇ ਸਾਹਮਣੇ ਹੀ ਆ, ਹੈ ਨਾ। ਹਾਲੇ ਅੰਦਰ ਜਾਵਾਂਗੇ ਕਚਹਿਰੀਆਂ ਜਾਂ ਗੱਡੀਆਂ ਸਾਰੀਆਂ ਪੇਪਰ ਹੀ ਰੱਖਣ ਆਏ ਆ ਲੋਕ, ਉੱਧਰਲੀ ਸਾਈਡ ਤੋਂ ਆਏ ਆ ਪੇਪਰ ਆ ਕੇ, ਉਹ ਰਸ਼ ਬਹੁਤ ਜ਼ਿਆਦਾ ਆ, ਠੀਕ ਹੈ ਜੀ। ਤੇ ਦਿਖਾਲਦੇ ਤੁਹਾਨੂੰ ਸਾਰਾ ਹੀ ਮਾਹੌਲ ਕਚਹਿਰੀਆਂ ਦੇ ਅੰਦਰ ਦਾ, ਠੀਕ ਹੈ ਜੀ। ਜਲੰਧਰ ਤਹਿਸੀਲ ਫਿਲੌਰ, ਫਿਲੌਰ ਦੇ ਵਿੱਚ ਖੜ੍ਹੇ ਆ ਆਪਾਂ, ਠੀਕ ਹੈ ਜੀ। ਤੇ ਆਹ ਸਾਗਰ ਆ ਗਿਆ। ਤੇ ਰਸ਼ ਸਾਡੇ ਸਾਹਮਣੇ ਹੀ ਆ, ਦੇਖੋ ਕਚਹਿਰੀਆਂ ਦੇ ਵਿੱਚ, ਠੀਕ ਹੈ ਜੀ। ਪੇਪਰ ਵਗੈਰਾ ਰੱਖਣ ਆਏ ਆ ਸਾਰੇ, ਸਾਰੀਆਂ ਸਾਈਡਾਂ ਤੁਹਾਨੂੰ ਵਿਖਾ ਲਾਂਗੇ, ਉੱਧਰ ਵੀ ਜਾ ਕੇ ਆਵਾਂਗੇ, ਠੀਕ ਹੈ ਜੀ। ਬਲੌਗ ਉੱਦਾਂ ਲੰਬਾ ਹੋ ਜਾਣਾ ਜ਼ਿਆਦਾ, ਠੀਕ ਹੈ ਜੀ। ਪੇਪਰ ਰੱਖਣ ਆਏ ਆ ਸਾਰੇ ਸਰਪੰਚ ਸਾਹਿਬ, ਅੰਦਰਲਾ ਦਿਖਾਉਂਦੇ ਤੁਹਾਨੂੰ ਮਾਹੌਲ। ਸਾਰੇ ਪੇਪਰਾਂ ਵਾਲੇ ਹੀ ਆ ਜਿੰਨੇ ਵੀ, ਸਾਰੇ ਪਿੰਡਾਂ ਦੇ ਆਲੇ ਦੁਆਲੇ ਦੇ ਪਿੰਡਾਂ ਵਾਲੇ ਸਾਰੇ ਹੀ ਪੇਪਰਾਂ ਵਾਲੇ ਹੀ ਆ ਕਚਹਿਰੀਆਂ ਦੇ ਵਿੱਚ, ਠੀਕ ਹੈ ਜੀ। ਆ ਗਿਆ, ਆ ਗਿਆ। ਦੇਖੋ ਇਹ ਕਚਹਿਰੀਆਂ ਤਹਿਸੀਲ ਫਿਲੌਰ, ਫਿਲੌਰ ਦੇ ਵਿੱਚ ਖੜ੍ਹੇ ਹਾਂ ਆਪਾਂ, ਠੀਕ ਹੈ ਜੀ। ਤੇ ਉੱਧਰਲੀ ਸਾਈਡ 'ਤੇ ਜ਼ਿਆਦਾ ਰਸ਼ ਆ, ਕਿਉਂਕਿ ਉੱਧਰ ਤੁਹਾਨੂੰ ਪਤਾ ਫਾਰਮ ਫੁਰਮ ਭਰਦੇ ਹਨ। ਹਾਲੇ ਰਸ਼ ਘੱਟ ਗਿਆ, ਜਿੱਦਾਂ ਸਵੇਰੇ ਤਾਂ ਬਹੁਤ ਹੀ, ਸਵੇਰ ਦੇ ਆਏ ਆ ਦਸ ਵਜੇ ਦੇ ਵੀਰੋ, ਠੀਕ ਹੈ ਜੀ। ਇਹ ਫਿਲੌਰ ਕਚਹਿਰੀਆਂ ਹੈ ਨਾ, ਸਾਰੀਆਂ ਪੇਪਰ ਰੱਖ ਰਹੇ ਆ ਲੋਕ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਆ ਕੇ, ਪੂਰੇ ਜ਼ਿਲ੍ਹੇ ਦੇ ਲੋਕ ਆ ਜਿਹੜੇ ਉਹ ਸਾਰੇ ਤਹਿਸੀਲ ਜਿਹਨੂੰ ਫਿਲੌਰ ਪੈਂਦੀ ਆ, ਉਹ ਪੇਪਰ ਰੱਖਣ ਆਏ ਆ ਵੀਰੋ ਸਾਰੇ ਹੀ, ਠੀਕ ਹੈ ਜੀ। ਰਸ਼ ਬਹੁਤ ਜ਼ਿਆਦਾ ਆ, ਇੱਧਰ ਦਾ ਰਸ਼ ਘੱਟ ਆ, ਤੁਹਾਨੂੰ ਉੱਧਰਲੀ ਸਾਈਡ 'ਤੇ ਦਿਖਾਉਂਦੇ ਆ ਜਾ ਕੇ, ਠੀਕ ਹੈ ਜੀ। ਉਹ ਸਾਰੇ ਪੇਪਰਾਂ ਵਾਲੇ ਹੀ ਆ, ਦੇਖੋ ਸਾਰੇ ਵੀਰ, ਠੀਕ ਹੈ ਜੀ। ਤੇ ਉੱਧਰਲੀ ਸਾਈਡ ਦਿਖਾਉਂਦੇ ਆ ਤੁਹਾਨੂੰ ਜਿੱਧਰ ਫਾਰਮ ਮਿਲਦੇ ਆ ਨਾ ਸਾਰੇ ਹੀ।
ਫਾਰਮ ਉੱਧਰਲੀ ਸਾਈਡ ਤੇ ਮਿਲ ਰਹੇ ਆ। ਇੱਧਰ ਤਾਂ ਜਾਣੀ ਕਿ ਕਹਿਣ ਦਾ ਮਤਲਬ ਫਾਈਲ ਫੂਲ ਤਿਆਰ ਕਰਾਉਣ ਆਉਂਦੇ ਆ, ਪੇਪਰ ਸਾਰੇ ਉੱਧਰ ਜਮ੍ਹਾਂ ਹੁੰਦੇ ਦੂਜੀ ਸਾਈਡ ਵਾਲਾ। ਠੀਕ ਹੈ ਜੀ, ਸਾਰੇ ਹੀ ਪੇਪਰ ਦੂਜੀ ਸਾਈਡ ਵਾਲਾ ਜਮ੍ਹਾਂ ਹੁੰਦੇ ਆ। ਉੱਧਰ ਵੀ ਦੇਖੋ ਕਿੰਨਾ ਰਸ਼ ਆ ਸਾਰੇ ਪਾਸੇ ਹਨਾ। ਕਚਹਿਰੀਆਂ ਅੱਜ ਫੁੱਲ ਆ, ਹਲੇ ਹੁਣ ਰਸ਼ ਘੱਟ ਗਿਆ ਕਿਉਂਕਿ ਪੰਜ ਤਰੀਕ ਤੱਕ ਉਹ ਕਹਿੰਦੇ ਪੇਪਰ ਭਰ ਹੋਣੇ ਆ। ਠੀਕ ਹੈ ਜੀ, ਤੇ ਪੰਜ ਤਰੀਕ ਤੱਕ ਇੱਦਾਂ ਹੀ ਰਸ਼ ਚੱਲਣਾ ਸਾਰਾ ਸਿਸਟਮ ਦਾ ਹਨਾ ਹਨਾ ਪੰਜ ਤਰੀਕ ਤੱਕ ਇੱਦਾਂ ਹੀ ਰਸ਼ ਚੱਲਣਾ ਸਾਰਾ। ਆਹ ਦੇਖੋ ਲੋਕ ਸਾਰੇ ਕਚਹਿਰੀਆਂ ਦੇ ਵਿੱਚ ਪੇਪਰਾਂ ਵਾਲੇ ਖੜੇ ਆ। ਠੀਕ ਹੈ ਜੀ, ਪੰਚੀ ਸਰਪੰਚੀ ਸਾਰੇ ਇੱਥੇ ਖੜਾ ਦੇ ਭਾਜੀ, ਆਹ ਦੇ ਭਾਜੀ ਸਾਨੂੰ ਅੰਦਰ ਸਾਦੇ ਆ ਮੇਰੇ ਯਾਰ,
ਜਾ ਕੇ ਮੈਨੂੰ ਫੋਨ ਉਹਦੇ ਕੋਲ ਯਾਰ ਰੁਪਈਏ ਕੋਲ ਲੈ ਕੇ ਆ ਜਾ।
ਮੈਂ ਲੈ ਕੇ ਆਉਂਦਾ। ਠੀਕ ਹੈ ਜੀ, ਸਾਨੂੰ ਦੂਜੀ ਸਾਈਡ ਦਿਖਾਲਦੇ ਆ, ਨਾਲੇ ਪੇਪਰ ਫੜ ਲਿਆਉਂਦੇ ਆ, ਕਿਉਂਕਿ ਉੱਧਰ ਯਾਰ ਫਾਰਮ ਫੁਰਮ ਭਰਦੇ ਆ ਨਾ ਜਿੱਦਾਂ ਕਹਿ ਦਈਏ, ਤੇ ਜਿਹੜਾ ਚੁੱਲ੍ਹਾ ਟੈਕਸ ਵਾਸ਼ ਜਿੱਦਾਂ ਉਹ ਭਰਦੇ ਆ ਉੱਧਰ ਸਾਰਾ ਹੀ। ਠੀਕ ਹੈ ਜੀ, ਤੇ ਕੇਸ ਕਲੀਅਰ ਵਾਲਾ ਪੀ ਸੀ ਸੀ ਉਹ ਵੀ ਭਰ ਹੁੰਦੀ ਆ। ਠੀਕ ਹੈ ਜੀ, ਤੇ ਫਾਰਮ ਫੁਰਮ ਉਹ ਦੇਖੋ ਉੱਥੇ ਪੀ ਸੀ ਸੀ ਭਰ ਹੁੰਦੀ ਆ ਹਨਾ। ਤੇ ਜਿੱਥੇ ਉਹ ਵੀਰ ਖੜੇ ਆ ਉਹ ਸਾਨੂੰ ਦੱਸਦੇ ਹੋਣੇ ਆ, ਉੱਧਰਲੀ ਸਾਈਡ ਤੇ ਚੱਲੇ ਆ ਆਪਾਂ, ਉੱਧਰ ਪੀ ਸੀ ਸੀ ਭਰ ਹੁੰਦੀ ਆ ਜਿੱਦਾਂ ਪੇਪਰ ਰੱਖਣੇ ਵਾਲਿਆਂ ਦੀ। ਠੀਕ ਹੈ ਜੀ, ਰਸ਼ ਦੇਖੋ ਕਚਹਿਰੀਆਂ ਦੇ ਵਿੱਚ ਕਿੰਨਾ ਆ ਸਾਰਾ ਹੀ। ਉਹ ਦੇਖੋ ਇੱਥੇ ਪੀ ਸੀ ਸੀ ਭਰ ਜਿੱਦਾਂ ਕਹਿ ਦਈਏ ਹੁੰਦੀ ਆ, ਜਿਹਨੇ ਪੇਪਰ ਰੱਖਣੇ ਆ। ਠੀਕ ਹੈ ਜੀ, ਇਹ ਫਿਲੌਰ ਦਾ ਮਾਹੌਲ ਆ। ਆਹ ਦੇਖੋ ਸਾਰੇ ਪੇਪਰਾਂ ਵਾਲੇ ਹੀ ਆ, ਇਹ ਸਾਰੇ ਇੱਥੇ ਪੀ ਸੀ ਸੀ ਭਰ ਹੁੰਦੀ ਆ। ਦੇਖੋ ਰਸ਼ ਕਿੰਨਾ ਆ। ਠੀਕ ਹੈ ਜੀ, ਇੱਧਰ ਫਾਰਮ ਭਰ ਹੁੰਦੇ ਦੇਖੋ ਹਨਾ। ਤੇ ਵੀਜ਼ਾ ਭਾਈ ਦੇਖੀਏ ਪਹਿਲਾਂ, ਉਹ ਅੰਦਰ ਫਾਰਮ ਲੈ ਕੇ ਆਇਆ ਸਾਰਾ ਹੀ ਅੰਦਰ। ਠੀਕ ਹੈ ਜੀ, ਮੈਂ ਆਪਣਾ ਦੂਜੇ ਵੀਰ ਕੋਲ ਆ, ਰਾਹ ਕੋਲ, ਤਾਂ ਕਰਕੇ ਆਵਾਜ਼ ਘੱਟ ਆਉਂਦੀ ਹੋਣੀ ਆ। ਠੀਕ ਹੈ ਜੀ, ਤੇ ਦੇਖਦੇ ਹਾਂ ਤੇ ਵੀਜ਼ਾ ਭਾਈ ਕਿੱਥੇ ਆ। ਆਹ ਦੇਖੋ ਅੰਦਰ ਇੱਥੇ ਸਾਰੇ ਫਾਰਮ ਹੀ ਮਿਲਦੇ ਆ। ਠੀਕ ਹੈ ਜੀ, ਫਾਰਮ ਭਰ ਕੇ ਹੋ ਗਏ। ਗੈ ਗੈਸ ਵਾਲੀ ਜਿਹੜੀ ਉਹ ਕੱਟ ਹੁੰਦੀ ਆ। ਠੀਕ ਹੈ ਜੀ, ਪਰਚੀ ਵਗੈਰਾ ਇੱਧਰ ਕੱਟ ਹੁੰਦੀ ਆ, ਸਾਡੇ ਪਿੰਡ ਤੇ ਇੱਧਰ ਹੋਈ ਆ ਰੁੜਕੇ ਦੀ। ਵੀਜ਼ਾ ਭਾਈ ਦੇਖੀਏ ਕਿੱਥੇ ਆ, ਇੱਧਰ ਤਾਂ ਹੈ ਨਹੀਂ। ਵਾਹ, ਹੋਰ ਕਿੱਦਾਂ ਭਾਜੀ?
ਕਿੱਦਾਂ?
ਜੈ ਭੀਮ ਜੈ ਭਾਰਤ ਜੀ। ਹੋਰ ਸਿੱਧਾ ਆ ਸਾਡੇ ਪ੍ਰਧਾਨ ਸਾਹਿਬ, ਤੇ ਇਹ ਵੀ ਪੇਪਰ ਭਰਨ ਆਏ ਸਰਪੰਚੀ ਦੇ ਭਾਜੀ।
ਹਾਂਜੀ ਹਾਂਜੀ।
ਹਾਂ, ਸਰਪੰਚੀ ਦੇ ਪੇਪਰ ਭਰਨ ਆਏ ਆ ਭਾਜੀ,
ਸਰਪੰਚ ਦੇ ਖੜੇ ਆ, ਪੇਪਰ ਭਰ ਰਹੇ ਆ ਤੇ ਔਰ ਜਿੱਤ ਰਹੇ ਆ, ਜਿੱਤਣ ਲਈ ਫਾਰਮ ਭਰੇ ਆ।
ਜਿੱਤ ਰਹੇ ਆ। ਹਾਂ, ਫੁੱਲ ਸਪੋਰਟ ਭਾਜੀ ਐਨ ਪਿੰਡਾਂ ਦੇ ਵਿੱਚੋਂ ਜਦ ਪਾਵਾਂਗੇ ਉੱਧਰ ਵੀ, ਹਾਂ ਰਿਸ਼ਤੇਦਾਰਾਂ ਨੂੰ ਕਹਿ ਕੇ।
ਹਾਂ ਪੂਰੀ। ਓਕੇ, ਉਹ ਜ਼ਰੂਰ ਹੈ।
ਤੇ ਵੀਜ਼ਾ ਭਾਈ ਦੇਖੀਏ ਆਪਾਂ ਕਿੱਥੇ ਆ, ਸਾਰੇ ਹੀ ਫਾਰਮ ਭਰਨ ਆਏ ਆ। ਠੀਕ ਹੈ ਜੀ, ਦੇਖੋ ਸਾਰਾ ਹੀ। ਠੀਕ ਹੈ, ਰਸ਼ ਹੱਲੇ ਬਹੁਤ ਜ਼ਿਆਦਾ ਆ, ਲੋਕ ਆਈ ਜਾਂਦੇ। ਸਵੇਰੇ ਸਭ ਤੋਂ ਜ਼ਿਆਦਾ ਰਸ਼ ਸੀ। ਠੀਕ ਹੈ ਜੀ, ਵਿਜੇ ਭਾਈ ਨੂੰ ਦੇਖੀਏ ਕਿੱਧਰ ਆ ਪਹਿਲਾਂ। ਇਹ ਸਾਰੇ ਹੀ ਫਾਰਮ ਵਾਲੇ ਹੀ ਆ, ਜਿੱਦਾਂ ਭਰਨ ਵਾਲੇ ਸਾਰੇ, ਠੀਕ ਹੈ ਜੀ। ਤੇ ਦੇਖੋ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਜਿੰਨੇ ਵੀ ਲੋਕ ਆਏ ਆ ਸਾਰੇ ਹੀ ਇੱਧਰ ਪੇਪਰ ਆਪਣੇ ਜਮ੍ਹਾਂ ਹੋਏ, ਦੋ ਘੰਟੇ ਬਾਅਦ ਮਿਲਣੇ ਆ। ਠੀਕ ਹੈ ਜੀ, ਪੰਚੀ ਦੇ ਪੇਪਰ ਰੱਖੇ ਆ ਤੇ ਦੋ ਘੰਟੇ ਬਾਅਦ ਮਿਲਣੇ ਆ। ਬਾਕੀ ਦੇਖੋ ਠੀਕ ਹੈ ਜੀ। ਆਹ ਦੇਖੋ ਸਾਰੇ ਬੈਠੇ ਆ ਭਰਾ, ਠੀਕ ਹੈ ਜੀ। ਇੱਧਰ ਵੀ ਭਾਈ ਦਾ ਦਿਸਿਆ ਨਹੀਂ ਕਦੇ, ਸਾਰਾ ਹੀ ਰਸ਼ ਬਹੁਤ ਜ਼ਿਆਦੇ ਆ, ਠੀਕ ਹੈ ਜੀ। ਇਹ ਫਿਲੌਰ ਦਾ ਸਾਡੇ ਸਾਹਮਣੇ ਫਿਲੌਰ ਆ, ਠੀਕ ਹੈ ਜੀ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ, ਹਨਾ। ਪੇਪਰ ਰੱਖਣ ਆਏ ਆ ਸਾਰੇ ਭਰਾ ਆਪਣੇ, ਠੀਕ ਹੈ ਜੀ। ਫਾਰਮ ਇੱਧਰ ਭਰ ਹੁੰਦੇ ਆ, ਜਮ੍ਹਾਂ ਉੱਧਰ ਹੁੰਦੇ ਆ, ਠੀਕ ਹੈ ਜੀ। ਉੱਧਰ ਫਾਈਲ ਤਿਆਰ ਹੁੰਦੀ ਆ, ਜਮ੍ਹਾਂ ਵੀ ਇੱਧਰ ਹੁੰਦੇ। ਇੱਧਰ ਜਿਹੜੇ ਮੇਨ ਫਾਰਮ ਆ ਇੱਧਰ ਭਰ ਹੁੰਦੇ ਆ, ਠੀਕ ਹੈ ਜੀ। ਗੈਸ ਵਾਲੀ ਪਰਚੀ ਜਿਹੜੀ ਹੁੰਦੀ ਉਹ ਇੱਧਰ ਕੱਟ ਹੁੰਦੀ, ਫੀਸ ਜਿਹੜੀ ਹੁੰਦੀ ਗੈਸ ਫੀਸ ਕੁਛ ਜਮ੍ਹਾਂ ਹੁੰਦੀ ਆ ਉੱਥੇ, ਮੂਹਰੇ ਪੀ ਸੀ ਸੀ ਬਣਦੀ ਆ, ਉੱਧਰ ਫਾਈਲ ਬਣਾ ਕੇ ਫੇਰ ਇੱਧਰ ਪੇਪਰ ਜਮ੍ਹਾਂ ਹੁੰਦੇ ਆ, ਪੇਪਰ ਜਮ੍ਹਾਂ ਕਰਾ ਕੇ ਫੇਰ ਫਾਈਲ ਬਣਦੀ ਆ, ਠੀਕ ਹੈ ਜੀ। ਤੇ ਕਈ ਕੁਛ ਤਿਆਰ ਕਰਾਉਣਾ ਪੈਂਦਾ। ਆ ਦੇਖੋ ਰਸ਼, ਰਸ਼ ਦੇਖੋ ਕਿੰਨਾ ਵੀਰੋ, ਠੀਕ ਹੈ ਜੀ। ਇਹ ਪੀ ਸੀ ਸੀ ਵਾਲੇ ਆ, ਪੇਪਰ ਭਰੂਗੇ ਪੀ ਸੀ ਸੀ ਵਾਲੇ, ਫੇਰ ਤੁਹਾਡੇ ਫਾਰਮ ਜਮ੍ਹਾਂ ਹੋਣੇ ਆ, ਠੀਕ ਹੈ ਜੀ। ਤੇ ਰਸ਼ ਬਹੁਤ ਜ਼ਿਆਦਾ ਕਿਉਂਕਿ ਰਸ਼ ਪੈ ਜਾਂਦਾ ਸਵੇਰੇ ਸਭ ਤੋਂ ਜ਼ਿਆਦਾ, ਸਵੇਰੇ ਲਾਈਵ ਨਹੀਂ ਹੋਏ, ਠੀਕ ਹੈ ਜੀ। ਹੁਣ ਹੋਏ ਆ ਲਾਈਵ ਸਾਰੇ। ਆਹ ਦੇਖੋ ਨਹੀਂ ਭਾਜੀ, ਹੋ ਗਿਆ ਭਾਜੀ ਕਲੀਅਰ?
ਹੁੰਦਾ ਵੇ ਚੱਲਣਾ ਹਜੇ।
ਸਹੀ ਆ, ਸਹੀ ਆ। ਚਲੋ ਆਹ ਦੇਖੋ ਰਸ਼ ਪੈ ਗਿਆ ਸਾਰਾ ਹੀ ਰਸ਼, ਭਾਈ ਦਾ ਲੱਭਾ ਨਹੀਂ ਕਿਤੇ, ਦੇਖੋ ਰਸ਼ ਪਈ ਜਾਂਦਾ, ਠੀਕ ਹੈ ਜੀ। ਹੁਣ ਫੇਰ ਕਿਉਂਕਿ ਸ਼ਾਮ ਹੋ ਗਈ ਆ, ਸ਼ਾਮ ਵੇਲੇ ਲੋਕ ਜ਼ਿਆਦੇ ਆਉਣੇ ਆ, ਠੀਕ ਹੈ ਜੀ। ਤੇ ਸਵੇਰੇ ਸਭ ਤੋਂ ਜ਼ਿਆਦਾ ਰਸ਼, ਤੁਸੀਂ ਬਲੌਗ ਮੇਰਾ ਦੇਖਿਓ ਜਾ ਕੇ, ਠੀਕ ਹੈ ਜੀ। ਤੇ ਬਲੌਗ ਵੀ ਪਾਉਣਾ ਆਪਾਂ, ਉਹ ਵੀ ਦੇਖ ਲਿਓ ਜਾ ਕੇ, ਫੋਲੋ ਜ਼ਰੂਰ ਕਰਿਓ। ਚਲੋ ਠੀਕ ਹੈ ਜੀ। ਭਾਈ ਦਾ ਲੱਭਾ ਨਹੀਂ ਕਰੇ, ਠੀਕ ਹੈ ਜੀ। ਤੇ ਰਸ਼ ਪੈ ਗਿਆ ਕਿਉਂਕਿ ਲੋਕ ਗੱਡੀਆਂ ਬਹੁਤ ਖੜੀਆਂ ਬਾਹਰਲੀ ਸਾਈਡ ਤੇ, ਠੀਕ ਹੈ ਜੀ। ਰਸ਼ ਬਹੁਤ ਜ਼ਿਆਦੇ ਆ, ਹਨਾ। ਹਾਂ ਚਲੋ ਅੱਛਾ, ਚਲੋ ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਣੇ ਰਹੋ ਬਲੌਗ 'ਚ, ਬਲੌਗ ਜ਼ਰੂਰ ਜਾ ਕੇ ਦੇਖਿਓ, ਲਾਈਵ ਸੀ। ਸਤਿ ਸ਼੍ਰੀ ਅਕਾਲ।